ਪਰਦਾਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮੋਰਚਾ ਖੋਲਿਆ ਗਿਆ ਹੈ ਯਾਨੀ ਕਈ ਦਿਨਾਂ ਤੋਂ ਕੀ ਕਹਿਣਾ ਚਾਹੋ? ਦੇਖੋ ਜੀ ਜਿਹੜਾ ਸਾਡਾ ਇਹ ਮੋਰਚਾ ਹੈ ਅੱਜ 6ਵਾਂ ਦਿਨ ਹੈ ਸਾਨੂੰ ਇੱਥੇ ਧਰਨੇ ਤੇ ਰੋਜ਼ ਪ੍ਰਦਰਸ਼ਨ ਕਰਦੇ ਹੋਏ। ਸਭ ਤੋਂ ਪਹਿਲਾਂ ਜਿਹੜਾ ਦੂਜੇ ਦਿਨ ਦਾ ਅਸੀਂ ਸੜਕ ਤੇ ਜਾਮ ਲਗਾਇਆ ਸੀ, ਬਾਸ ਸੜਕ ਤੇ ਜਾਮ ਕੀਤਾ ਸੀ ਤੇ ਤੀਜੇ ਦਿਨ ਸਾਡੇ ਕੋਲੇ ਡਾਕਟਰ ਚਰਨਜੀਤ ਸਿੰਘ ਚੰਨੀ ਜਿਹੜੇ ਐਮਐਲਏ ਹਲਕਾ ਚਮਕੌਰ ਸਾਹਿਬ ਹੈ ਉਹ ਆ ਕੇ ਲਿਖਤ ਦੇ ਕੇ ਗਏ ਸੀ ਕਿ ਜਿਹੜੀ ਕੜੂਆ ਕਨਗੋਈ ਦੇ 3336 ਪਿੰਡ ਹੈ ਵੀ ਉਹਨਾਂ ਨੂੰ ਕਿਸੇ ਵੀ ਤਰੀਕੇ ਸਿਰ ਜ਼ਿਲ੍ਹਾ ਰੂਪਨਗਰ ਚ ਕੋਈ ਸ਼ਮੂਲੀਅਤ ਨਹੀਂ ਕੀਤੀ ਜਾਵੇਗੀ ਉਸ ਤੋਂ ਬਾਅਦ ਕੱਲ ਸਾਡੇ ਕੋਲੇ ਐਮਪੀ ਜਿਹੜੇ ਹੈ ਸਾਡੇ ਹਲਕੇ ਦੇ ਆਨੰਦਪੁਰ ਸਾਹਿਬ ਦੇ ਓਆਈਸੀ ਮਾਲਵਿੰਦਰ ਸ਼ਕੰਗ ਜੀ ਉਹਨਾਂ ਨੇ ਆ ਕੇ ਗੱਲ ਕੀਤੀ ਸੀ ਕਿ ਮੈਂ ਕੱਲ ਉਹਨਾਂ ਨੇ ਕਿਹਾ ਸੀ ਕਿ ਮੈਂ ਸ਼ਾਮ ਤੱਕ ਕਨਫਰਮ ਕਰਕੇ ਤੁਹਾਨੂੰ ਕੱਲ ਨੂੰ ਸਵੇਰੇ 11 ਵਜੇ ਤੱਕ ਦੱਸ ਦਵਾਂਗਾ ਕਿ ਇਹਦੇ ਬਾਰੇ ਕੋਈ ਪਲੈਨਿੰਗ ਹੈ ਜਾਂ ਨਹੀਂ ਹੈ ਜਾਂ ਸਿਰਫ ਇਹ ਅਫਵਾਹਾਂ ਹਨ ਪਰ ਕੱਲ ਰਾਤ ਉਹਨਾਂ ਦੇ ਨਾਲ ਦੁਬਾਰਾ ਤੋਂ ਗੱਲ ਹੋਈ ਉਹ ਕਹਿੰਦੇ ਸੀ ਮੈਨੂੰ ਸੀਐਮ ਤੋਂ ਸਮਾਂ ਨਹੀਂ ਸੀ ਮਿਲ ਪਾਇਆ ਤੇ ਅੱਜ ਸ਼ਾਮ 5 ਵਜੇ ਸੀਐਮ ਨਾਲ ਉਹਨਾਂ ਦੀ ਮੀਟਿੰਗ ਹੈ ਜਿਸ ਤੋਂ ਬਾਅਦ ਉਹ ਸਾਨੂੰ ਜਿਹੜਾ ਹੈ ਸਾਰਾ ਕੁਝ ਕਨਫਰਮ ਕਰਕੇ ਦੱਸ ਦੇ ਹੋਂਗੇ ਸਾਡਾ ਜਿਹੜਾ ਇਹ ਰੋਸ਼ ਪ੍ਰਦਰਸ਼ਨ ਦਾ ਮੇਨ ਕਾਰਨ ਹੈ ਜਿਹੜਾ ਨਵਾਂ ਜ਼ਿਲ੍ਹਾ ਬਣਾਇਆ ਜਾ ਰਿਹਾ ਹੈ ਸ਼੍ਰੀ ਆਨੰਦਪੁਰ ਸਾਹਿਬ ਤੇ ਉਹਨੂੰ ਬਣਾਉਣ ਲਈ ਜਿਹੜਾ ਰੋਪੜ ਦਾ ਹਲਕਾ ਜਿਹੜਾ ਹੈ ਲਿਆ ਜਾ ਰਿਹਾ ਹੈ ਰੋਪੜ ਨੂੰ ਕੰਪਨਸੇਟ ਕਰਨ ਵਾਸਤੇ ਖਰੜ ਦੀ ਜਿਹੜੀ ਕੜੂਆ ਕਨਗੋਈ ਬਲਾਕ ਮਾਜਰੀ ਤੇ ਕੁਰਾਲੀ ਦਾ ਕੁਝ ਪਾਰਟ ਲੈ ਕੇ ਰੂਪਨਗਰ ਦੇ ਵਿੱਚ ਜਿਹੜਾ ਹੈ ਉਹ ਸ਼ਮੂਲੀਅਤ ਕਰਨ ਦੀ ਜਿਹੜੀ ਹੈ ਕੋਆਇ ਚੱਲ ਰਹੀ ਹੈ ਕੋਸ਼ਿਸ਼ ਚੱਲ ਰਹੀ ਹੈ ਇਸੇ ਚੀਜ਼ ਨੂੰ ਰੋਕਣ ਦੇ ਬਾਬਤ ਅਸੀਂ ਜਿਹੜੀ ਇੱਥੇ ਇਕੱਠੇ ਹੋਏ ਹਨ ਇਰੇ ਵਿੱਚ ਆਪਣਾ ਪਾਰ ਅਸੋਸੀਏਸ਼ਨ ਖਰੜ ਜੁਨਾ ਪਾਰ ਅਸੋਸੀਏਸ਼ਨ ਮੋਹਾਲੀ ਪਾਰ ਅਸੋਸੀਏਸ਼ਨ ਢੀਰਾਬਸੀ ਤੇ ਸਾਡੇ ਨਾਲ ਜਿਹੜਾ ਲੋਕ हित ਮਿਸ਼ਨ ਨਾਲ ਕਿਸਾਨ ਜਥੇਬੰਦੀਆਂ ਸਾਰੇ ਪਿੰਡਾਂ ਦੇ ਸਰਪੰਚ ਤੇ ਆਗੂ ਜਿਹੜੇ ਹੈ ਉਹ ਸਾਡੇ ਨਾਲ ਇੱਥੇ ਜਿਹੜਾ ਹੈ ਮੰਚ ਸਾਂਝਾ ਕਰ ਰਹੇ ਹਨ ਕਿਉਂਕਿ ਇਹ ਸਿਰਫ ਤੇ ਸਿਰਫ ਪਾਰ ਅਸੋਸੀਏਸ਼ਨ ਦਾ ਧਰਨਾ ਨਾ ਹੋ ਕੇ ਉਹ ਸਾਰੇ ਆਮ ਜਨਤਾ ਦਾ ਧਰਨਾ ਹੈ ਜਿਹੜੇ ਇਸ ਫੈਸਲੇ ਤੋਂ ਜਿਨ੍ਹਾਂ ਨੂੰ ਨੁਕਸਾਨ ਪਹੁੰਚਦਾ ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਐਮਪੀ ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਮੀਟਿੰਗ ਪਹਿਲਾਂ ਕਰਨੀ ਸੀ ਕੋਈ ਨਹੀਂ ਹੈਗੀ ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਹੈ ਜੀ ਤੁਹਾਨੂੰ ਲੱਗਦਾ ਹੈ ਕਿ ਮੰਗ ਪੂਰੀ ਹੋ ਪਾਏਗੀ ਦੇਖੋ ਜਿਵੇਂ ਉਹ ਗੱਲ ਕਰਦੇ ਹਨ ਕਿ ਹਾਂ ਜੀ ਮੈਂ ਇਹ ਜ ਕੁਝ ਨਹੀਂ ਹੋਣ ਦਵਾਂਗਾ ਪਰ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਟਾਈਮ ਲਈ ਜਾਣਾ ਹੈ ਇਹ ਸਾਨੂੰ ਕਿਤੇ ਨਾ ਕਿਤੇ ਡਰ ਵਾਲੇ ਮਾਹੌਲ ਪੈਦਾ ਕਰ ਰਿਹਾ ਹੈ ਇਹ ਵੀ ਇਹ ਸਾਡੇ ਨਾਲ ਤੱਕਾ ਨਾ ਕਰ ਦੇਣ ਜਾਤੋ ਨਾ ਕਰਦਾ ਹਾਂਜੀ ਤਾਲਵਾਲ ਸਾਹਿਬ ਕੀ ਕਹਿਣਾ ਫੋਟਾ ਇਹਦੇ ਬਾਰੇ ਇਸ ਪੂਰੇ ਮਸਲੇ ਬਾਰੇ ਇਹ ਮਸਲਾ ਜਿਹੜਾ ਸਰਕਾਰ ਦੀ ਬਹੁਤ ਨਲੈਕੀ ਹੈ ਤੇ ਬੇਈਮਾਨੀ ਹੈ bina ਲੋਕਾਂ ਦੀ ਸਹਿਮਤੀ ਤੋਂ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਉਹ ਸਰਕਾਰ ਹੈ ਵੀ ਲੋਕਾਂ ਦੀ ਸਹਿਮਤੀ ਨਾਲ ਅਸੀਂ ਹਰ ਕੰਮ ਕਰਦੇ ਹਾਂ ਉਹ ਕਿਹੜੀ ਸਹਿਮਤੀ ਲਤੀ ਨਾਲ ਨੇ ਘਰੂਆਂ ਤਨ ਕੋਈ ਉੱਤਰ ਲਗਾਉਣ ਦੀ ਤੇ ਖਿਦਰਾਬਾਦ ਦੀ ਇਹਨਾਂ ਨੇ ਮਹਾੜੀ ਜ਼ਿਲ੍ਹਾ ਤੇ ਰੋਪੜ ਜ਼ਿਲ੍ਹਾ ਦਾ ਬਹੁਤੀ 30 40 ਸਾਲਾਂ ਤੋਂ ਜਿਹੜਾ ਮਸਲਾ ਖਰਾਬ ਕੀਤਾ ਪਹਿਲਾਂ ਇਹਨਾਂ ਨੇ ਕਰਾਲੀ ਥਾਣਾ ਲਾਤਾ ਸੀ ਰੋਪੜ ਦੇ ਨਾਲ ਫਿਰ ਅੱਤੇ ਦੇ ਵਕੀਲਾ ਨੂੰ ਸਾਨੂੰ ਖਰੜ ਦੇ ਵਕੀਲਾ ਨੂੰ 30 ਸਾਲ ਜਿਹੜੀ ਉਹ ਲੜਾਈ ਤੇ ਲੋਕ ਆਮ ਲੋਕਾਂ ਨੂੰ ਲੜਨੀ ਪਈ ਫਿਰ ਕੜਾਈ ਠਾਣਾ ਇੱਧਰ ਲਾਇਆ ਸੀ ਹੁਣ ਇਹਨਾਂ ਨੇ ਫੇਰ ਉਹੀ ਸਿਸਟਮ ਕਰਕੇ ਉੱਤਰ ਸ਼ੁਰੂ ਕਰਤਾ ਇਹਦੇ ਵਿੱਚ ਇਹ ਜਿਹੜੇ ਐਮਪੀ ਸਾਹਿਬ ਦੱਸਿਆ ਸੀ ਪ੍ਰਧਾਨ ਜੀ ਨੇ ਟਾਈਮ ਲਈ ਜਾਂਨੇ ਆ ਸਰਕਾਰ ਇਹ ਫੈਸਲਾ ਕਰ ਚੁੱਕੀ ਆ ਇਹਨਾਂ ਨੇ ਪਟਵਾਰੀਆਂ ਦਾ ਰਿਕਾਰਡ ਵੀ ਮੰਗਾ ਲਿਆ ਸਾਰੀ ਇਹਨਾਂ ਨੇ ਇੰਤਜ਼ਾਮ ਇਹ ਕਰ ਲਿਆ ਤੇ ਅਸੀਂ ਨਖੇਦੀ ਕਰਦੇ ਹਲਕੇ ਦੀ ਐਮਐਲਏ ਦੀ ਤੇ ਲੋਕਾਂ ਨੂੰ ਬੇਨਤੀ ਕਰਦੇ ਵੇ ਇਹਨਾਂ ਨੂੰ ਇਸ ਨੂੰ ਕਿਸੇ ਪਿੰਡ ਚ ਨਾ ਬੜਨ ਦਿੱਤਾ ਜਾਵੇ ਅੱਜ ਤੱਕ ਨਾ ਉਹ ਸਾਡੇ ਹੱਕ ਚ ਆਈ ਐ ਖੱਡਰ ਦੇ ਹੱਕ ਦੇ ਲੋਕ ਲੋਕਾਂ ਦੇ ਹੱਕ ਵਿੱਚ ਨਾ ਕੋਈ ਉਹਨੇ ਬਿਆਨ ਦਿੱਤਾ ਤੇ ਜੇ ਇਹਨਾਂ ਨੇ ਜਿਲ੍ਹਾ ਨਾਮ ਰਾਉਣਾ ਹੁੰਦਾ ਜੇ ਆਹ ਨਾ ਤੋੜਨਾ ਹੁੰਦਾ ਸਰਕਾਰ ਬਿਆਨ ਦੇ ਦਿੰਦੀ ਇਹਦੇ ਚ ਕੀ ਫਰਕ ਪੈਂਦਾ ਡਿਪਟੀ ਕਮਿਸ਼ਨਰ ਅਥੋਰਾਈਜ਼ ਹੈ ਡਿਪਟੀ ਕਮਿਸ਼ਨਰ ਬਿਆਨ ਦੇ ਦਿੰਦਾ ਮੁੱਖ ਮੰਤਰੀ ਦੇ ਦਿੰਦਾ ਮੰਤਰੀ ਦੇ ਦਿੰਦਾ ਉਹਨਾਂ ਚਮਕੌਰ ਵਾਲਾ ਐਮਐਲਏ ਆ ਉਹ ਵੀ ਗੋਲ ਮੋਲਜੀ ਗੱਲ ਕਰ ਗਿਆ ਇਹ ਬਹੁਤ ਨਲਾਇਕ ਲੋਕਾਂ ਦੀ ਸਰਕਾਰ ਹੈ ਜਿਹੜੀ ਅਸੀਂ ਬਣਾ ਚੁੱਕੇ ਤੇ ਅਸੀਂ ਇਹਦਾ ਜਿਹੜਾ ਖੰਬਾਜ ਜਾ ਭੁਗਤ ਰਹੇ ਹਾਂ ਇਹ ਸਭ ਤੋਂ ਵੱਡੀ ਇਹ ਗੱਲ ਹੈ ਜੇ ਤੁਹਾਨੂੰ ਲੋਕ ਚਾਹ ਤੁਸੀਂ ਲੋਕ ਦਾ ਚਾਹ ਰਹੇ ਸਾਰੇ ਜ਼ਿਲ੍ਹਿਆਂ ਤੇ ਹੋਰ ਵੀ ਸਾਡਾ ਜਿਹੜੇ ਪਿੰਡ ਹੈ ਮੁਹਾਲੀ ਜ਼ਿਲ੍ਹੇ ਨਾਲ ਆ ਜਾੜ ਕਿਉਂਕਿ ਮੁਹਾਲੀ ਜ਼ਿਲ੍ਹਾ ਪੰਜਾਬ ਦਾ ਬਹੁਤ ਇੰਪੋਰਟੈਂਟ ਜ਼ਿਲ੍ਹਾ ਹੈ ਇਹ ਪੰਜਾਬ ਦੀ ਸਮਝ ਲਓ ਅਨ ਡਿਕਲੇਅਰ ਰਾਜਧਾਨੀ ਹੈ ਇਹ ਉਲਟਾ ਕੰਮ ਕਰ ਰਹੇ ਨੇ ਇਹ ਲੋਕਾਂ ਦੀ ਸਹਿਮਤੀ ਤੋਂ ਬਿਨਾ ਸਾਡਾ ਨੁਕਸਾਨ ਕਰਨ ਲਈ ਜਾਂ ਕਿ ਇਹ ਪਿੰਡ ਜਾਂ ਕੇ ਹੋਰ ਜ਼ਿਲ੍ਹਿਆਂ ਨਾਲ ਲਾ ਰਹੇ ਨੇ ਉਹ ਅਨੰਤਪੁਰ ਸਾਹਿਬ ਜ਼ਿਲ੍ਹਾ ਦਸਤੋ ਅਨੰਤਪੁਰ ਸਾਹਿਬ ਜਿਲ੍ਹਾ ਤੁਸੀਂ ਜਿਲ੍ਹਾ ਕੀ ਜਿਲ੍ਹਾ ਤੁਹਾਡੇ ਕੋਲ ਪਹਿਲੇ ਹੀ ਬਹੁਤ ਨੇ ਪੰਜਾਬ ਐਡਾ ਛੋਟਾ ਸੂਬਾ ਹੈ ਤੁਸੀਂ ਪਹਿਲੇ ਜਿਲ੍ਹੇ ਬਣਾਤੇ ਕਰੋੜਾ ਹਰ ਬਾਰ ਪੇਦਾ ਜਿਹੜਾ ਮਹੀਨੇ ਦਾ ਜਿਹੜਾ ਡੀਸੀਆਂ ਦਾ ਖਰਚਾ ਹੋਰ ਆਏਗਾ ਮਰੀਰਕੋਟੜਾ ਵੀ ਇਹਨਾਂ ਨੇ ਪੋਲੀਟਿਕਲ ਤੌਰ ਤੇ ਬਣਾਇਆ ਤੁਸੀਂ ਇੱਕ ਛੋਟੀ ਜੀ ਸਟੇਟ ਨੂੰ ਵੰਡ-ਵੰਡ ਕੇ ਕੀ ਕਰੋਗੇ ਅਨੰਤਪੁਰ ਸਾਹਿਬ ਰੋਪੜਵਾਲੇ ਵੀ ਦੇਖੋ ਇਹ ਰੋਪੜਵਾਲੇ ਵੀ ਕਹਿ ਰਹੇ ਕੰਮ ਨਾ ਕਰੋ ਰੋਪੜਵਾਲੇ ਵਕੀਲ ਕਹਿ ਰਹੇ ਨੇ ਤੁਸੀਂ ਅਨੰਤਪੁਰ ਸਾਹਿਬ ਜਿਲ੍ਹਾ ਬਣਾਓ ਸਾਡੀ ਤਸੀਲ ਬਣਾ ਕੇ ਸਾਨੂੰ ਮੁਹਾਰੀ ਨਾਲ ਲਾ ਦਿਓ ਰੋਪੜ ਦੀ ਮੁਹਾਰੀ ਨਾਲ ਲੱਗਣਾ ਪੋਲੀਟিক্যাল ਇਸ਼ੂ ਬਣਾ ਕੇ ਇੱਕ ਬੋਟਾ ਦੀ ਰਾਜਨੀਤੀ ਕਰਕੇ ਇਹ ਸਾਡੀ ਸਟੇਟ ਨੂੰ ਮਤਲਬ ਖਤਮ ਕਰਦੇ ਜਿਹੜੀ ਇਹ ਪਾਰਟੀ ਆਈ ਹੋਈ ਹੈ ਪਹਿਲੀਆਂ ਵੀ ਕੋਈ ਬਹੁਤਿਆ ਬਦਿਆ ਨਹੀਂ ਸੀ ਸਰਕਾਰਾਂ ਜਿਹੜੀਆਂ ਪਾਰਟੀਆਂ ਹਈਆਂ ਪਰ ਇਹਨਾਂ ਦਾ ਹੱਦੇ ਕਰਤੀ ਇਹ ਤਾਂ ਮੇਰਾ ਖਿਆਲ ਇਹੋ ਦਾ ਹਾਲਾਤ ਪੈਦਾ ਕਰ ਰਹੇ ਵੀ ਸਾਨੂੰ ਤੁਸੀਂ ਮਜਬੂਰ ਕਰੋ ਅਸੀਂ ਪਿੰਡਾਂ ਚ ਵੀ ਨਾ ਵੜ ਸਕੀਏ ਅਸੀਂ ਸਰਕਾਰ ਦੇ ਫੈਸਲੇ ਦੀ ਨਿਖੇਧੀ ਕਰਦੇ ਆ ਤੇ ਮੰਗ ਕਰਦੇ ਆ ਵੀ ਜੇ ਜਲਦੀ ਦਾ ਨੇ ਇਹ ਨਾ ਫੈਸਲਾ ਦਿੱਤਾ ਵੀ ਅਸੀਂ ਜਿਲ੍ਹਾ ਇਹਨੂੰ ਨਹੀਂ ਤੋੜਾਂਗੇ ਤਾਂ ਅਸੀਂ ਸਾਰਾ ਜਿਹੜਾ ਵਕੀਲ ਚਾਹੇ ਭਾਈਚਾਰਾ ਅਸੀਂ ਪੰਜਾਬ ਲੈਵਲ ਤੇ ਆਮ ਲੋਕਾਂ ਨਾਲ ਮਿਲ ਕੇ ਕਿਸਾਨ ਜਿੱਥੇ ਬੰਦੀਆਂ ਮਜ਼ਦੂਰ ਜਿੱਥੇ ਬੰਦੀਆਂ ਪੁਰਾਣੇ ਨਾਲ ਮਿਲ ਕੇ ਨੂੰ ਪੰਜਾਬ ਲੈਬ ਦਾ ਜਿਹੜਾ ਸੰਘਰਸ਼ ਆ ਜਿਹੜਾ ਹੈ ਸ਼ੁਰੂ ਕਰਾਂਗੇ ਜਿਸ ਦੀ ਜ਼ਿੰਮੇਵਾਰੀ ਮੌਜੂਦਾ ਸਰਕਾਰ ਦੀ ਹੋਵੇ ਹਾਂਜੀ ਮਾਪੀ ਸਾਹਿਬ ਕੀ ਕਹੋਗੇ ਪਹਿਲੇ ਹੀ ਖਰੜਤਾ ਬੜੀ ਪਰੇਸ਼ਾਨੀ ਹੋ ਰਹੀ ਆ ਹੁਣ ਕੰਮ ਵੀ ਰੋਕੇ ਨੇ ਤੇ ਸਾਰੇ ਧਰਨਿਆਂ ਤੇ ਬੈਠ ਗਏ ਨੇ ਸਰਕਾਰ ਦੇ ਨਵੇਂ-ਨਵੇਂ ਇੱਕ ਪੱਤਵੇ ਆ ਰਹੇ ਨੇ ਕੀ ਕਹਿਣਾ ਪਵੇ ਜਿਹੜੇ 35 ਪਿੰਡ ਰੂਪਨਗਰ ਜਿਨ੍ਹਾਂ ਦੇ ਵਿੱਚ ਲੈ ਰਹੇ ਆ ਉਹ ਲੋਕ ਪਿਛਲੇ 5 ਦਿਨਾਂ ਤੋਂ ਐਸ ਡੀ ਐਮ ਦਫ਼ਤਰ ਖਾੜ ਦੇ ਅੱਗੇ ਧਰਨੇ ਤੇ ਬੈਠੇ ਆ। ਔਰ ਇੱਥੇ ਐਮ ਐਲ اے ਸਾਹਿਬ ਵੀ ਆ ਕੇ ਗਏ ਆ ਤੁਮਕਾ ਹਲਤਾ ਚਮਕੌਰ ਸਾਹਿਬ ਵਾਲੇ। ਲੇਕਿਨ ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸਤਾ ਕੀ ਦੇਣਾ ਸੀ। ਚਲੋ ਦਿੱਤਾ ਵੀ ਜਿਹੋ ਜਿਹਾ ਹੈਗਾ। ਲੇਕਿਨ ਉਹ ਬੜੀ ਮੰਦੀ ਭਾਸ਼ਾ ਬੋਲ ਕੇ ਗਏ ਆ ਕਿ ਮੈਂ ਡਾਕਟਰ ਆ ਮੈਂ ਡਿਗਰੀਆਂ ਕੀਤੀਆਂ ਹੋਈਆਂ ਤੇ ਤੁਸੀਂ 10ਵੀਂ ਪਾਸ ਵੀ ਨਹੀਂ ਐ। ਮੈਂ 10-20 ਪਾਸ ਪੰਦਿਆਂ ਦੇ ਨਾਲ ਗੱਲ ਨਹੀਂ ਕਰਦਾ ਔਰ ਜਿਹੜਾ ਜਿੱਥੋਂ ਤੱਕ ਗੱਲ ਹੈਗੀ ਆ ਮਾਜਰੀ ਤਹਿਸੀਲ ਦੀ ਤੇ ਘੜੂਆ ਕਨਗੋਈ ਦੀ ਜਿਹੜੇ ਇਹ ਪਿੰਡ ਰੋਪੜ ਜ਼ਿਲ੍ਹੇ ਦੇ ਵਿੱਚ ਲੈ ਰਹੇ ਆ ਇਹ ਸਾਰੇ ਜਿਹੜੇ ਪਿੰਡ ਆ ਬਹੁਤ ਚੰਡੀਗੜ੍ਹ ਦੇ ਬਹੁਤ ਨੇੜੇ ਦੇ ਪਿੰਡ ਆ ਇੱਥੇ ਜ਼ਮੀਨਾਂ ਦੇ ਭਾਅ ਵੀ ਤਕਰੀਬਨ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਾਅ ਨੇ ਜੇ ਇਹਨੂੰ ਮੁਹਾਲੀ ਜ਼ਿਲ੍ਹੇ ਦੇ ਨਾਲੋਂ ਇਹਨਾਂ ਪਿੰਡਾਂ ਨੂੰ ਤੋੜ ਕੇ ਰੋਪੜ ਜ਼ਿਲ੍ਹੇ ਦੇ ਵਿੱਚ ਪਾਇਆ ਜਾਂਦਾ ਤਾਂ ਉਹਨਾਂ ਦਾ ਜਿੱਥੇ ਸਫਰ ਵਧੂਗਾ ਰੋਪੜ ਜਾਣ ਦੇ ਲਈ ਉੱਥੇ ਵਿੱਤੀ ਨੁਕਸਾਨ ਵੀ ਬਹੁਤ ਵੱਡਾ ਹੈ ਇਹਨਾਂ ਪਿੰਡਾਂ ਦਾ ਤੋਂ ਅਸੀਂ ਤਾਂ ਇਹੀ ਕਹਿੰਦੇ ਆ ਸਰਕਾਰ ਨੂੰ ਕਿ ਤੁਸੀਂ ਰੋਪੜ ਜ਼ਿਲ੍ਹੇ ਨੂੰ ਘਟੋ ਘਟ ਚਾਰ ਵਾਰ ਤੋੜ ਚੁੱਕੇ ਹੋ ਭਾਵੇਂ ਉਹ ਨਵਾਂ ਸ਼ਹਿਰ ਜ਼ਿਲ੍ਹਾ ਬਣਾਇਆ ਹੋਵੇ ਜਾ ਤੁਸੀਂ ਮੁਹਾਲੀ ਜ਼ਿਲ੍ਹਾ ਬਣਾਇਆ ਹੋਵੇ ਫਤੇਗੜ ਸਿੱਧੀ ਜ਼ਿਲ੍ਹਾ ਬਣਾਇਆ ਹੋਵੇ ਤੇ ਹੁਣ ਫੇਰ ਤੁਹਾਡੀ ਤਿਆਰੀ ਹੈ ਮੁਹਾਲੀ ਜ਼ਿਲ੍ਹੇ ਨੂੰ ਤੋੜਨ ਵਾਸਤੇ ਲਈ ਜਿਹੜਾ ਮੁਹਾਲੀ ਜ਼ਿਲ੍ਹਾ ਇੱਕ ਪੰਜਾਬ ਦੇ ਵਿੱਚੋਂ ਸਿੱਖਿਆ ਵੱਜੋਂ ਵੀ ਉੱਭਰਿਆ ਹੋਇਆ ਜ਼ਿਲ੍ਹਾ ਇੱਥੇ ਪੜ੍ਹੇ ਲਿਖੇ ਲੋਕ ਨੇ ਪਰ ਤੁਸੀਂ ਇਹ ਬੇਇਨਸਾਫੀ ਕਰ ਰਹੇ ਹੋ ਆ ਜਿਹੜੇ 35 ਪਿੰਡ ਘਰੂਆ ਕਾਨੀ ਕੋ ਤੇ ਔਰ ਮਾਦਰੀ ਕਾਨੂ ਕੋ ਦੇ ਜਿਹੜੇ ਪਿੰਡ ਆ ਉਹਨਾਂ ਨੂੰ ਤੁਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਜਿੱਥੋਂ ਤੱਕ ਐਮਐਲਏ ਸਾਹਿਬ ਨੇ ਇਹ ਕਿਹਾ ਕਿ ਮੈਂ ਇਹ ਖਬਰ ਨਹੀਂ ਸੁਣੀ ਦੇਖੋ ਅੱਜ ਵਕੀਲ ਭਾਈਚਾਰਾ ਵੀ ਕਿਸਾਨਾਂ ਦੇ ਨਾਲ ਬੈਠਾ ਇਹ ਅੱਗ ਉਦੋਂ ਹੀ ਦਿਖਦੀ ਆ ਜਦੋਂ ਕੋਈ ਚਿੰਗਿਆੜੀ ਲੱਗਦੀ ਆ ਧੂਆ ਉਦੋਂ ਹੀ ਨਿਕਲਦਾ ਜਦੋਂ ਕੋਈ ਚਿੰਗਿਆੜੀ ਗਿਰੀ ਹੋਵੇ ਸੋ ਇਹ ਤਾਂ ਅੱਜ ਹਜੇ ਸ਼ੁਰੂਆਤ ਆ ਜੇ ਸਰਕਾਰ ਨੇ ਇਹਦੇ ਬਾਰੇ ਕੁਝ ਨਾ ਸੋਚਿਆ ਜੇ ਸਰਕਾਰ ਮੁਹਾਲੀ ਜ਼ਿਲ੍ਹੇ ਨੂੰ ਤੋੜਨ ਤੋਂ ਬਾਝ ਨਾ ਆਈ ਤਾਂ ਮੇਰਾ ਖਿਆਲ ਹੈ ਸਰਕਾਰ ਨੂੰ ਲੋਕ ਸੰਭਾਲਣੇ ਔਕੇ ਹੋ ਜਾਣਗੇ ਇੱਕ ਬਹੁਤ ਵੱਡਾ ਸੰਘਰਸ਼ ਹੋਊਗਾ 2 ਕਰੋੜ ਸੜਕਾਂ ਜਾਬ ਕਰ ਦੇਣਗੇ ਇਹਦੇ ਲਈ ਸਰਕਾਰ ਜ਼ਿੰਮੇਵਾਰਾ ਪੰਜਾਬ ਸਰਕਾਰ ਦੀ ਖੁਦ ਦੀ ਜ਼ਿੰਮੇਵਾਰੀ ਹੋਊ ਇਹ ਕਹਿਣਾ ਫੋਟਾ ਇਸ ਪਿਛੇ ਕਹਿਣਾ ਕੀ ਆ ਜੀ ਪਿਛਲੇ ਹਫਤੇ ਤੋਂ ਬੈਠੇ ਆ ਇੱਕ ਖਰੜ ਦੇ ਅਲਾਕੇ ਦੇ ਨਾਮ ਤੇ ਖੇੜਾਬਾਦ ਦੇ ਇਲਾਕੇ ਕਰਾੜੀ ਦੇ ਨਾਲ ਇੱਕ ਜਾਂਤੀ ਹੋਣੀ ਲੱਗੀ ਹੈ ਕਿਉਂਕਿ ਸਾਨੂੰ ਬਿਨਾਂ ਪੁੱਛੇ ਜਿਹੜਾ ਖਾਰਬਾਗਤ ਕਦੇ ਪਿੰਡ ਬਦਲਦਾ ਕਦੇ ਬਲਾਕ ਬਦਲਦਾ ਕਦੇ ਜ਼ਿਲ੍ਹਾ ਬਦਲਦਾ ਉਹਦੇ ਨਾਲ ਮੁਸ਼ਕਲਾਂ ਤਾਂ ਉਹਨਾਂ ਲੋਕਾਂ ਨੂੰ ਆਉਂਦੀਆਂ ਜਿਹੜੇ ਉਸ ਇਲਾਕੇ 'ਚ ਰਹਿੰਦੇ ਆ ਮੇਰਾ ਖਿਆਲ ਆ ਚੌਥੀ ਪੰਜਵੀਂ ਵਾਰੀ ਆ ਜਿਹੜੀ ਜ਼ਿਲ੍ਹਾ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ ਕਿਸੇ ਵੇਲੇ ਸਾਡਾ ਜ਼ਿਲ੍ਹਾ ਪਟਿਆਲਾ ਸੀ ਇਸ ਪਾਸੇ ਦਾ ਜ਼ਿਲ੍ਹਾ ਅੰਬਾੜਾ ਸੀ ਜਦੋਂ ਪੰਜਾਬ ਦੀ ਵੰਡ ਹੋਈ ਤਾਂ ਰੋਪੜ ਜ਼ਿਲ੍ਹਾ ਬਣ ਗਿਆ ਸਾਨੂੰ ਉਧਰ ਤੱਕ ਦਿੱਤਾ ਗਿਆ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣਿਆ ਸਾਡੇ ਕੁਝ ਪਿੰਡ ਫਤਿਹਗੜ੍ਹ ਚੋਂ ਬੋੜੇ ਉਹਨਾਂ ਦੀ ਬੜੀ ਜਦੋਜਾਹਿਦ ਕਰਕੇ ਕਈ ਮਹੀਨੇ ਬਾਅਦ ਵਾਪਸ ਲਿਆਤੇ ਇੱਕ ਪਿੰਡ ਫੇਰ ਵੀ ਸਾਡਾ ਉਧਰਲੇ ਉਹਨੇ ਰੱਖੇ ਲਿਆ ਤੇ ਹੁਣ ਆ ਚੌਥੀ ਵਾਰੀ ਆ ਬਹਾੜੀ ਜ਼ਿਲ੍ਹੇ ਚ ਆਏ ਸੀ ਵੀ ਚਲੋ ਵਧੀਆ ਨੇੜੇ ਜ਼ਿਲ੍ਹਾ ਬਣ ਗਿਆ ਸੈੱਟ ਹੋਏ ਆ ਤਾਂ ਉਸੇ ਜ਼ਿਲ੍ਹੇ ਚ ਰੋਪੜ ਦੀ ਸਾਨੂੰ ਦੁਬਾਰਾ ਧੱਕਰ ਦੀ ਕੀ ਲੋੜ ਆ ਜੇ ਰਾਣੇ ਕਰਨਾ ਸੀ ਤਾਂ ਪਿੰਡਾਂ ਵਿੱਚ ਜਾਣ ਲੋਕਾਂ ਦੀ رائے ਲੈ ਲੋਕਾਂ ਨੂੰ ਪੁੱਛਣਾ ਨੰਦੇ ਮੈਂ ਮੈਂ ਹੋਰ ਗੱਲ ਕਹਿਣੀ ਕਿਉਂ ਨਾ ਵੀ ਜਦੋਂ ਵੀ ਕੋਈ ਹਲਕਾ ਚਾਹੇ ਵੋਟਾਂ ਦਾ ਹੈ ਚਾ ਤਸੀਲ ਦਾ ਹੈ ਚਾ ਕਿਸੇ ਤਰ੍ਹਾਂ ਦਾ ਵੜਾਇਆ ਜਾਂਦਾ ਹੈ ਉਹਦਾ ਸਰਕਲ ਵੜਾਉਣਾ ਚਾਹੀਦਾ ਨਾ ਕਿ ਇਹ ਨੂੰ ਕੋਨ ਨੂੰ ਕੋਈ ਨੂੰ ਇੱਕ ਇਕਾਈ ਬੰਦਦੇ ਆ ਇਕਾਈ ਪਿੰਡ ਬੰਦਣੀ ਚਾਹੀਦੀ ਹੈ ਤੇ ਉਹਦਾ ਸਰਕਲ ਵੜਾ ਕੇ ਪਾਉਣਾ ਚਾਹੀਦਾ ਲੋਕਾਂ ਦੀ رائے ਜ਼ਰੂਰ ਲੈਣੀ ਚਾਹੀਦੀ ਹੈ ਇਹ ਸਾਡੇ ਨਾਲ ਸਾਡੇ ਵਾਰੀ ਜ਼ਿਲ੍ਹੇ ਦੇ ਜਿਹੜੀ ਕਿਸਾਨਾਂ ਦੇ ਨਾਲ ਪਿੰਡਾਂ ਨਾਲ ਜਾਤੀ ਹੁੰਦੀ ਹੈ ਧੰਨਵਾਦ ਕਰਦਾ ਮੈਂ ਵਕੀਲਾਂ ਦਾ بڑے ਲਿਖੇ ਤਬਕੇ ਦਾ ਜਿਹੜਾ ਇਹਨਾਂ ਨੇ ਧਰਨਾ ਲਾ ਕੇ ਸਾਡੀ ਗੁਆਇ ਕੀਤੀ ਹੈ ਅਸੀਂ ਆਪਣਾ ਇੱਕ ਵੀ ਪਿੰਡ ਹੈ ਚਾਹੇ ਉਹ ਕਰਾਲੀ ਏਰੀਏ ਦਾ ਚਾਹੇ ਬਾਜਰੀ ਬਲਾਕ ਦਾ ਤੇ ਚਾਹੇ ਉਹ ਢੂਆ ਘਰ ਨੂੰ ਕੋਈ ਹੈ ਅਸੀਂ ਉਸ ਪਾਸੇ ਜਾਣ ਨਹੀਂ ਦੇਣਾ ਜਿੱਦਾਂ ਵੀ ਲੰਬਾ ਸ਼ਿਕਾਰਜ ਕਿਸੇ ਵੀ ਕਿਸਮ ਦਾ ਸ਼ਿਕਾਰਜ ਕਰਨਾ ਪਿਆ ਇਹ ਵਕੀਲਾਂ ਦੀ ਗੁਆਇ ਦੇ ਵਿੱਚ ਅਸੀਂ ਇਹਦਾ ਸਾਥ ਦੇ ਕੇ ਇਹ ਸ਼ਿਕਾਰਜ ਨੂੰ ਹਰ ਹਾਲਤ ਵਿੱਚ ਜਿੱਤਰਾ ਤੇ ਆਪਣਾ ਕੋਈ ਵੀ ਪਿੰਡ ਹੈ ਜਿਹੜਾ ਉਧਰ ਜਾਣ ਨਹੀਂ ਦੇਣਾ ਚਾਹਵੇ ਕੀ ਲੱਗਦੀ ਆ ਤੁਹਾਨੂੰ ਇਸ ਪਿੱਛੇ ਸਰਕਾਰ ਦੇ ਕੀ ਪੋਲੀਟੀਕਲ ਬੇਸ ਤੇ ਹੈ ਜਾਂ ਇਹ ਕਿਉਂ ਕਰ ਰਹੇ ਨੇ ਪੂਰੀ ਗੱਲ ਇਹ ਹੈ ਮਨਸਾ ਦਾ ਇਹਨਾਂ ਦੀ ਪਹਿਲਾਂ ਤੇ ਪਹਿਲੇ ਦਿਨ ਤੋਂ ਹੀ ਮਾੜੀ ਸੀਗੀ ਆਪਾਂ ਦੇਖਦੇ ਜੋ ਇਹਨਾਂ ਨੇ ਬਿਆਨਬਾਜ਼ੀ ਕਰਦੇ ਰਹੇ ਆ ਕੋਈ ਵਾਅਦੇ ਕਰੇ ਆ ਕੋਈ ਨਿਬਾਇਆ ਦਾ ਪੂਰਾ ਹੈ ਨਹੀਂ ਫਿਰ ਹਰ ਵਾਰੀ ਕਿਤੇ ਨਾ ਕਿਤੇ ਆ ਕੇ ਮੁੱਕਰ ਜਾਂਦੇ ਆ ਪਿੱਛੇ ਲੈਂਡ ਪੂਲਿੰਗ ਦਾ ਕੰਮ ਹੋਇਆ ਲੁਧਿਆਣੇ ਵਾਲਾ ਉੱਥੇ ਦੇਖਿਆ ਉੱਥੇ ਫਿਰ ਮੁੱਕਰ ਗਏ ਇਹਦੇ ਵੀ ਜਿਹੜਾ ਇਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਸਾਡਾ ਰੋਪੜ ਜ਼ਿਲ੍ਹਾ ਅਸੀਂ ਜੰਮੇ ਪਲੇ ਪਹਿਲਾਂ ਰੋਪੜ ਦੇ ਆ ਮੁੜ ਕੇ ਸਾਨੂੰ ਮੁਵਾਲੀ ਚ ਭੇਜਤਾ ਹੁਣ ਫੇਰ ਦੁਬਾਰਾ ਸਾਡੇ ਦਾ ਰਪੂਰੀਆਂ ਵਾਲਾ ਕੰਮ ਕਰਿਆ ਪਿਆ ਵੀ ਚੱਕਰਵਾਤ ਵਾਂਗ ਇੱਧ ਕਦੇ ਇੱਧਰ ਨੂੰ ਚਲੇ ਜਾਏ ਕੋ ਉੱਧਰ ਨੂੰ ਚਲੇਓ ਕੋਈ ਮਤਲਬ ਬਣਾਉਣਾ ਇਹਨਾਂ ਨੇ ਜ਼ਿਲ੍ਹਾ ਕੋਈ ਸ਼ਰਾਬ ਮਾਤਰਾ ਇਲਾਕੇ ਦੇ ਲੋਕਾਂ ਨਾਲ ਸਾਡੀ ਐਮ ਐਲ ਏ ਜਾਂ ਕੋਈ ਬੁਲਾਉਂਦੀ ਕਿ ਜਿਹੜੇ ਮੋਤਵਾਰ ਬੰਦੇ ਕਿਸੇ ਨੂੰ ਬੁਲਾਇਆ ਨਹੀਂ ਸਿਰਫ ਆਖਬਾਰਾਂ ਰਾਹੀਂ ਪਤਾ ਲੱਗਿਆ ਜਾਂ ਫਿਰ ਆ ਜਿਹੜਾ ਸਾਡਾ ਵਕੀਲ ਭਾਈਚਾਰਾ ਜਦੋਂ ਇਹਨਾਂ ਨੇ ਇੱਥੇ ਤਰੋਜ਼ ਧਰਨਾ ਸ਼ੁਰ ਫਿਰ ਪਤਾ ਲੱਗਿਆ ਵੀ ਇਹ ਸਾਡੇ ਵਾਲੇ ਪਿੰਡ ਜਿਹੜੇ ਮਾਜਰੀ ਬਲਾਕ ਦੇ ਤੇ ਕਰਾਲੀ ਦੇ ਉਹਨਾਂ ਨੂੰ ਵੀ ਪਾ ਰਹੇ ਆ ਸੋ ਜਦ ਅਸੀਂ ਫਿਰ ਉਰੇ ਆ ਕੇ ਮੇਰੇ ਨਾਲ ਗੱਲ ਹੋਈ ਕੱਲ ਐਮਪੀ ਜਾਬ ਵੀ ਆਇਆ ਉਹਨਾਂ ਨਾਲ ਵੀ ਗੱਲ ਹੋਈ ਉਹ ਕਹਿੰਦੇ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਆਫੀਸ਼ੀਅਲੀ ਆਇਆ ਨਹੀਂ ਜਦੋਂ ਤੁਸੀਂ ਕੈਬਨਟ ਮੀਟਿੰਗ ਰੱਖੀ ਹੈ ਜਿਹੜਾ ਕੈਬਨਟ ਹੈ ਕੈਬਨਟ ਉਦੋਂ ਉਸ ਟਾਈਮ ਵੀ ਉਹਨੂੰ ਲਾਗੂ ਕਰ ਸਕਦੀ ਜਿਲ੍ਹਾ ਬਣਾ ਸਕਦੀ ਹੈ ਲੇਕਿਨ ਅਸੀਂ ਉਹਦਾ ਬਰੋਸ ਜਿਹੜਾ ਉਰੇ ਕੀਤਾ ਹਰ ਕਰ ਵੀ ਰਹੇ ਆ ਅੱਗੇ ਨੂੰ ਵੀ ਇਹੀ ਹੈ ਵੀ ਜੇ ਇਹਨਾਂ ਨੇ ਨਾ ਇਹ ਗੱਲ ਮੰਨੀ ਸਾਡੀ ਮਤਲਬ ਇਦਾਂ ਤੋੜ ਪੰਨ ਕਰਨ ਲਗੇ ਤਾਂ ਵੀ ਵੱਡੇ ਪੱਧਰ ਤੇ ਦਾ ਵਿਰੋਧ ਕੀਤਾ ਜਾਊਗਾ ਜੇ ਹੋ ਸਕਿਆ ਤਾਂ ਲੰਬਾ ਧਰਨਾ ਵੀ ਇਹਦੇ ਤੇ ਲਾਇਆ ਜਾਊਗਾ। ਤੁਹਾਨੂੰ ਲੱਗਦਾ ਵੀ ਇਹ ਰੋਕੇਗਾ ਜਾਂ ਸਰਕਾਰ ਨੇ ਤੈਅ ਕਰ ਲਿਆ ਹੈ। ਨਹੀਂ ਦੇਖੋ ਸਰਕਾਰ ਨੇ ਤਾਂ ਸਾਨੂੰ ਤਾਂ ਜੋ ਸਾਨੂੰ ਲੱਗਦਾ ਉਹ ਤਾਂ ਲੱਗਦਾ ਵੀ ਸਰਕਾਰ ਨੇ ਤੈਅ ਕਰ ਲਿਆ। ਲੇਕਿਨ ਇਹ ਰੋਕਣਾ ਬਹੁਤ ਜ਼ਰੂਰੀ ਹੈ ਜਿਹੜਾ ਹੁਣ ਜਿਵੇਂ ਸਾਡੀ ਮਾਜਰੀ ਤਹਿਸੀਲ ਹੈ। ਮੇਰੇ ਖਿਆਲ ਚ ਜਿੰਨਾ ਪੰਜਾਬ ਵਿੱਚ ਬਿਜ਼ਨਸ ਸਾਡੀ ਮਾਜਰੀ ਤਹਿਸੀਲ ਕਰਦੀ ਕੋਈ ਵੀ ਨਹੀਂ ਕਰਦਾ। ਐਡੀਕ ਵਧੀਆ ਤਹਿਸੀਲ ਹੈ। ਸੋ ਇਹ ਹੈਰਾਨ ਮਤਲਬ ਪਰੇਸ਼ਾਨ ਕਰ ਰਹੇ ਲੋਕਾਂ ਨੂੰ। ਵਧੀਆ ਉਥੇ ਕੰਮ ਚੱਲ ਰਿਹਾ ਸਾਰਾ ਕੁਝ ਠੀਕ ਹੈ ਨਾਲੇ ਦਾ ਉਹਨੂੰ ਨਿਊ ਚੰਡੀਗੜ੍ਹ ਤੇ ਲਿਆ ਰਹੇ ਆਂ ਨਾਲੇ ਉਹਨੂੰ ਤਹਿਿਲਾਂ ਚਾਰ ਦੁਕਾਨ ਨੂੰ ਕੋਈ ਰਬੰਡ ਕੇ ਉਹਦਾ ਨਸਤਿਆਨਾਸ ਕਰ ਰਹੇ ਆਂ ਧੰਨਵਾਦ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਜਿਹੜਾ ਮੋਰਚਾ ਲੱਗਿਆ ਹੋਇਆ ਹੈ ਰਾਜੀਪ ਸਿੰਘ ਪਤੂ ਸੰਗਠਨ ਦੇ ਮੀਤ ਜੀ ਜਿਹੜਾ ਬੁਹਾਲੀ ਨੇ ਆ ਜਨਮਾ ਮਾਰੇ ਜਿੱਥੇ ਪਿੱਛੇ ਹੋ ਗਿਆ ਸੀ ਯਾਤ ਮੇ ਬਾਅਦ ਇੱਕ ਕੱਲਾ ਮਾਰ ਦੇ ਰੋਪਣ ਕੱਤੇ ਕੱਲਾ ਮਾਰ ਦੇ ਬੁਹਾਲੀ ਬੁਹਾਲੀ ਦੇ ਕੱਲਾ ਮਾਰ ਦੇ ਰੋਪਣ गेंद बनाई की है मैं तो अही कहना चाहना मैं तो अही कहना चाहना भाई गलत फैसला यैसला ठीक नहीं है अपने वापस लेना चाहिए कल माल पिंदर आंदरों पति भेद नहीं देने पचुरी सत्तली उठा ताकत मंगा दे सू माड़ी को लगी है बी आ गल ਵੀ ਲੰਗੀ ਚਾਨੇ ਦੇ ਪਾ ਕੱਟਣ ਨਾ ਵੀ ਐ ਨਹੀਂ ਕੱਟਣ ਦਿੰਦੇ ਬਾਉ ਜੀ ਸਰਕਾਰਾਂ ਵੀ ਤਾਂ ਆਪਾਂ ਹੀ ਚੋਣੀਆਂ ਨੇ 93 ਦੇ 93 ਐਮ ਐਲ اے ਬਣਾ ਲਏ ਹੁਣ ਆਪਾਂ ਨੂੰ ਫੈਸਲੇ ਮੰਨਣੇ ਪੈਣੇ ਨੇ ਉਹਨਾਂ ਦੇ ਮੰਨਣੇ ਗਲਤ ਫੈਸਲੇ ਜੀ ਕਿ ਮਨ ਨੂੰਗੇ ਜੀ ਅਜੇ ਸਰਕਾਰ ਉਹਨਾਂ ਦੇ ਗਲਤ ਫੈਸਲੇ ਇਨ੍ਹਾਂ ਬਾਹਰ ਇਨ੍ਹਾਂ ਬਾਹਰ ਨੇ ਹਮੜਾ ਜੀ ਮਾ ਛਿੜਤੀ ਅਸੀਂ ਹੱਕੀਆਂ ਗਈ ਖੜੇ ਜੀ ਮਾ ਗੋਲਡੀ ਹੋਣ ਦਾ ਦੇ ਪ੍ਰੇਖ ਚੱਕ ਦਮ ਠੀਕ ਹੈ ਇੱਥੋਂ ਦੇ ਐਮਐਲਏ ਨੇ ਪੂਰੇ ਪੰਜਾਬ 'ਚ ਖਰੜ ਨੂੰ ਨੰਬਰ 1 ਬਣਾਤਾ ਤੇ ਤੁਸੀਂ ਕਹਿੰਦੇ ਹੋ ਇਹ ਇੱਕ ਹੋ ਗਿਆ ਸਾਹਮਣੇ ਪਿੱਛੇ ਲਾ ਕੇ ਵਾਹ ਦਾਦਾ ਜੀ ਸਾੜਿਆ ਕਾਜੀ ਜੋਸ਼ਾ ਸਾੜ ਦੀ ਸ਼ਾਮੇ ਲੱਗੀ ਦੀ ਹੈ ਅਹ ਇਲਾਕੇ ਦਾ ਕਹਾਣੀ ਅਜੀ ਤਾਂ ਨਹੀਂ ਹੁਣ ਕਿੱਥਾ ਜਾਂਦੇ ਅਸੀਂ ਕਿੱਥਾਂ ਘਰਿਆ ਸੀ ਕਹਿੰਦੇ ਨਿਊ ਚੰਡੀਗੜ੍ਹ ਸਾੜਿਆ ਤਾਂ ਸ਼ਾਮਾ ਮਾਜੀ ਟੁੱਟੀ ਸੀ ਇਹ ਫੇਰ ਲੰਮੀ ਜੋਸ਼ਾ ਸਾੜੇ ਠੀਕ ਹੈ ਵੈਰੀ ਗੁੱਡ ਹਾਂ